ਕਮਲ ਕੁਮਾਰ ਮੇਰਾ ਨਾਮ ਆ ਜੀ ਅੰਬਰਸਰ ਤੋਂ ਮੈਂ ਆ ਰਿਹਾ ਸੀ ਗੜਸ਼ੰਕਰ ਨੂੰ ਜਾਣਾ ਸੀ ਮੈਂ ਤੇ ਮੋਰੇ ਗਾਈ ਆ ਗਈ ਤੇ ਗਾਈ ਨੂੰ ਬਚਾਉਂਦੇ-ਬਚਾਉਂਦੇ ਨੇ ਤੇ ਗੱਡੀ ਪਲਟ ਗਈ ਇੱਧਰ ਸਰ ਤੇ ਨੁਕਸਾਨ ਤਾਂ ਹੁਣ ਗੱਡੀ ਖਤਮੇ ਹੋ ਗਈ ਹੋਜੀ ਮੋਰੇ ਹਾਂ ਸ਼ੋਰਸ਼ੇ ਪੇਪਰ ਸਾਰੇ ਕਲੀਅਰ ਆ ਤੇ ਕਲੇਮ ਮਿਲਣਾ ਚਾਹੀਦਾ ਵਾ ਖਾਲੀ ਸੀ ਗੱਡੀ ਜੀ ਹਾਂਜੀ ਹਾਂਜੀ ਅੰਮ੍ਰਿਤਸਰ ਤੋਂ ਖਾਲੀ ਕਰ ਜਾਨਵਰਾਂ ਨੂੰ ਜਾਨਵਰਾਂ ਨੂੰ ਹਾਂਜੀ ਜਾਨਵਰਾਂ ਨੂੰ ਹਾਂਜੀ ਹਾਂਜੀ ਗਾਈ ਸਭੀ ਮੋਰਿਆ ਗਾਈ ਨੂੰ ਬਚਾਉਂਦਾ ਸੀ ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ ਮੈਂ ਪ੍ਰਧਾਨ ਟੈਂਪੂ ਪ੍ਰਧਾਨ ਟੈਂਪੂ ਜੁਨੀਅਰ ਗੜਸ਼ੰਕਰ ਇਹ ਸਾਡੀ ਜੁਨੀਅਰ ਦੀ ਗੱਡੀ ਸੀਗੀ ਜੀ ਇਹ ਮੁੰਡਾ ਅੰਮ੍ਰਿਤਸਰ ਤੋਂ ਕਦੋਂ ਖਾਲੀ ਕਰਕੇ ਆ ਰਿਹਾ ਸੀਗਾ ਤੇ ਇੱਥੇ ਆਵਾਰਾ ਪਸ਼ੂ ਇਧਰੋਂ ਗਲੀ 'ਚੋਂ ਨਿਕਲੇ ਤੇ ਬਚਾਉਂਦੇ ਬਚਾਉਂਦੇ ਨੂੰ ਗੱਡੀ ਉਹਨੂੰ ਫਿਰ ਇੱਧਰ ਕੱਚੀ ਤੇ ਲਾਤੀ ਇੱਧਰ ਫਾਇਦੇ ਸੀਗੇ ਜੇ ਫਾਇਦੇ ਦੇ ਵਜੇ ਬੰਦੇ ਦੀ ਜਾਨ ਵੀ ਜਾ ਸਕਦੀ ਸੀ ਫਿਰ ਇੱਧਰ ਬਚਾ ਦੇ ਬਚਾ ਕੰਟਰੋਲ ਕਰ ਦੇ ਘਰ ਤੇ ਫਿਰ ਇੱਧਰ ਉਤਾਰਤੀ ਗੱਡੀ ਤੇ ਬਚਾ ਹੋ ਗਿਆ ਵੈਸੇ ਮੁੰਡੇ ਦਾ ਜੀ ਹਾਂ ਜੀ ਜਾਨੀ ਨਾਲ ਸਬਤ ਵਰ ਗਿਆ ਪਰ ਗੱਡੀ ਦਾ ਬਹੁਤ ਨੁਕਸਾਨ ਹੋ ਗਿਆ ਗਰੀਬ ਬੰਦਾ ਜੀ ਇੱਕੋ ਇੱਕ ਗੱਡੀ ਹੈ ਉਹਦੇ ਕੋਲ ਤੇ ਮੈਂ ਤਾਂ ਪ੍ਰਧਾਨ ਜੀ ਨੇ ਆ ਗਿਆ ਗੱਡੀ ਦਾ ਮਾਲਕ ਵੀ ਆ ਗਿਆ ਡਰਾਈਵਰ ਆਪਣੀ ਗੱਡੀ ਆਪੇ ਚਲਾਉਂਦਾ ਹੈ ਤੇ ਗਰੀਬ ਘਰ ਦਾ ਮੁੰਡਾ ਹੈ ਕਿੰਨਾ ਇੰਸ਼ੋਰੈਂਸ ਵਗੈਰਾ ਉਹਨੂੰ ਜੋ ਵੀ ਹੈ ਟਾਈਮ ਨਾਲ ਮਿਲ ਜਵੇ ਕੁਝ ਵੀ ਹੈ ਇਹਨੂੰ ਤਾਂ ਸਾਰਾ ਘਰ ਪਰਿਵਾਰ ਚੱਲਦਾ ਉਹਦਾ ਹਾਂਜੀ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ ਗੱਡੀ ਖਤਮ ਹੋ ਗਈ ਮੋਰੇ ਠੀਕ ਪ੍ਰਾਪਰਟੀ ਵੇਚਣੇ ਔਰ ਖੀਦਨੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ